ਸਿਆਣੇ ਬੰਦਿਆਂ ਨੂੰ ਤਾਂ ਪਤਾ ਜਿਹੜੇ ਬੱਕਰੀਆਂ ਰੱਖਦੇ ਨੇ ਵੀ ਹੈ ਤਾਂ ਅਸਲਾ ਹੀ। ਹੁਣ ਐਂ ਦੱਸ ਦੋ ਵੀ ਕਈ ਤਾਂ ਕਹਿ ਦੇਣਗੇ ਵੀ ਮਾਤਾ ਦੀ ਛੱਡੀ ਆ, ਕਈ ਕਹਿ ਦੇਣਗੇ ਭਾਣਜੀ ਨੂੰ ਦੇਤੀ, ਭੈਣ ਲੈ ਗਈ, ਕੁੜੀ ਲੈ ਗਈ। ਹੁਣ ਮੈਨੂੰ ਦੱਸੋ ਵੀ ਰੱਖਾਂ ਕਿ ਵੰਡਦਾ? ਆਪਾਂ ਵੰਡਣ ਵਾਲੇ ਆ, ਠੀਕ ਹੈ, ਵੰਡਣ ਵਾਲੇ ਆ। ਵੰਡਣ ਵਾਲੇ ਤਾਂ ਕਿਉਂਕਿ ਜਦੋਂ ਦਿਖਾਉਣਾ ਵੀ ਇਹ ਫਲਾਣੇ ਦੀ ਪੱਠ ਹੋਏ ਜਿਹਦੀ ਹੁੰਦੀ ਹੈ, ਜਦੋਂ ਦਿਖਾਉਂਦੇ ਆ ਫਲਾਣੇ ਦਾ ਬੱਕਰਾ ਹੋਇਆ ਜਿਹਦਾ ਹੁੰਦਾ ਭਾਈ, ਇਹੋ ਜਿਹੇ ਦਾ ਬ- ਜੰਮਿਆ ਹੁੰਦਾਗਾ, ਆਹ ਕੁਝ ਦਿਖਾ ਦਿੰਨੇ ਆ। ਬਾਕੀ ਮਰਜ਼ੀ ਆ, ਦੁਨੀਆਦਾਰੀ ਆ। ਜੋ ਮੇਰੇ ਕੋਲੇ ਬਿਮਾਰ ਜਾਨਵਰ ਰਹਿੰਦਾ ਆ, ਸਗੀ ਧੀ ਇਹਦੀ ਨਾਗਣੀ ਦੀ ਆਹ, ਠੀਕ ਆ। ਕੱਖ ਤੋਂ ਲੱਖ ਮ- ਬਣਾਉਣ ਵਾਲਾ ਮਹਾਰਾਜ ਹੁੰਦਾ ਹੈ। ਇਹ ਬਿਮਾਰ ਹੋ ਗਈਆਂ ਸੀ ਦੋਨੇ ਭੈਣਾਂ, ਇੱਕ ਇਹ ਤੇ ਇੱਕ ਭੂਰੀ ਹੋਰ ਸੂਈ ਹੈ। ਮੈਨੂੰ ਪਤਾ ਸੀ ਜੇ ਬਿਮਾਰ ਆ ਕੋਈ ਗੱਲ ਆ, ਵੰਡਣੀਆਂ ਨਹੀਂ, ਕਿਸੇ ਨੂੰ ਦੇਣੀਆਂ ਨਹੀਂ। ਦੋ ਦੰਦ ਹੋ ਗਏ ਦੇਖ ਲਓ। ਪਰ ਜੋ ਬੱਚੇ ਜੰਮੇ ਆ, ਐਤਕੀ ਕਹਿ ਕੇ ਦਊਂਗਾ ਵੀ ਗੋਡੇ ਜਿੱਡੀ ਪੱਠ ਦਾ ਬੱਚਾ ਦਿੱਤਾ ਹੈ, ਦੁੱਗਣੇ ਮੁੱਲ 'ਚ ਦਵਾਂਗੇ। ਹੋਰ ਦੱਸ ਤੇ ਬਣਦਾ ਦਿਖਾਊਂਗਾ। ਜੇ ਦੇਣ ਦੀ ਕਾਤ ਰੱਖਾਂਗੇ, ਲੈਣ ਦੀ ਵੀ ਕਾਤ ਰੱਖਾਂਗੇ। ਇਹੋ ਜਿਹੀ ਨਹੀਂ ਵੀ ਆਪਾਂ ਵੰਡੀਆਂ ਹੋਈਆਂ ਨੇ। ਆਏ ਨਹੀਂ ਵੀ ਜੇ ਤਕੜੀ ਬੱਕਰੀ ਹੈ ਜਾਂ ਤਕੜੀ ਬ- ਜੰਮੀ ਆ ਤੇ ਆਪਾਂ ਰੱਖ ਲਈ, ਨਹੀਂ। ਜਦੋਂ ਕੋਈ ਟੱਕਰ ਦਾ ਭਰਾ ਬਣ ਕੇ ਮਿਲਦੇ ਆ।